ਨਹੀਂ ਬਸ।
ਹਾਂ ਹੀ ਰਹਿਣਾ। ਥੋੜਾ ਉੱਚੀ ਬੋਲ ਕੇ, ਮੈਂ ਕਹਿਣੀ ਅੱਜ। ਮੈਂ ਕਿਹਾ ਚੱਲ ਆਪਣੀ ਪੰਜਾਬੀ ਆਪਦਾ ਵਧੀਆ ਕੰਮ ਗੁੜ ਦਾ।
ਵਧੀਆ ਪੁੱਤ, ਵਧੀਆ ਵਧੀਆ ਗੁੜ ਆ, ਦੇਸੀ ਗੁੜ ਆ, ਵਧੀਆ।
ਤਾਂ ਹਾਂਜੀ।
ਖਾਓ ਆਪਦਾ ਮੌਜ ਨਾਲ, ਬਿਮਾਰੀਆਂ ਤੋਂ ਬਚੋ।
ਕੀ ਇਹਦਾ ਇਹਦੇ ਵਿੱਚ ਤੇ ਖੰਡ 'ਚ ਕੀ ਡਿਫਰੈਂਸ ਆ?
ਇਹ ਚੀਜ਼ ਵਧੀਆ ਹੁੰਦੀ ਪੁੱਤ, ਇਹ ਤੇ ਕੋਈ ਮੈਸ ਨਹੀਂ ਆ, ਕੋਈ ਚੀਜ਼ ਨਹੀਂ ਮੈਸ, ਪਿਓਰ ਰਾਸੀ ਆ।
ਅੱਛਾ, ਆਹ ਤੁਹਾਡਾ ਆਪਦਾ ਵੈਸੇ ਕੰਮ?
ਹਾਂ, ਆਪਦਾ ਆਪਦਾ।
ਕਿੰਨਾ ਟਾਈਮ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇਹ ਕੰਮ 'ਚ?
ਸਾਨੂੰ ਚਾਰ ਸਾਲ ਹੋ ਗਏ।
ਠੀਕ ਹੈ ਜੀ।
ਪਹਿਲਾਂ ਆਪਣਾ ਇੱਥੇ ਘਲਾੜਾ ਲੱਗਾ ਸੀ।
ਓਕੇ ਜੀ।
ਇਹ ਘਲਾੜਾ ਲਾਇਆ ਹੋਇਆ ਤਾਂ।
ਹਾਂ, ਆਹ ਉਹ ਘਰੇ ਲੱਗਾ ਹੋਇਆ ਘਲਾੜਾ, ਸੂਏ ਦੇ ਨਾਲ ਹੀ ਪੁਲ ਦੇ, ਧਰਮਕੋਟ।
ਬੱਡੂਵਾਲ ਪਿੰਡ ਤੁਹਾਡਾ? ਠੀਕ ਹੈ ਜੀ।
ਆ ਉੱਤਰ ਕੇ ਆ ਨਾ, ਆਹ ਨਾਲ ਹੀ।
ਹੂੰ। ਕੀ ਰੇਟ ਆ ਬੱਬੇ ਇਹਦਾ?
ਹਾਂ, ਥੋੜਾ ਇੱਕ ਸੌ ਵੀਹ ਆ।
ਇੱਕ ਸੌ ਵੀਹ ਗੁੜ।
ਹਾਂ, ਚੱਲ ਕੋਈ ਨਹੀਂ।
ਮੜੀਆਂ ਗੁੜ ਗੁੜ ਦੇ ਬਣਾ ਲਾ ਆਇਆ।
ਤੋ ਪੱਠੇ ਉਹਨਾਂ ਨੂੰ ਲਿਆਓ, ਲੱਦ ਲਿਆਓ ਟਰਾਲੀ, ਉਹ ਉਹ ਤੇ ਲੱਦ ਲਿਆਈ। ਉਹ ਮੈਂ ਪਰੇ ਖੜਾ ਕਰਤਾ।
ਰਸ ਪੁੱਛ ਲਾ ਬਾਬੇ ਨੂੰ।
ਐਡਰੈਸ ਦੱਸ ਦਿਓ ਜੀ।
ਐਡਰੈਸ ਧਰਮਕੋਟ
ਰੋਡ ਕਿਹੜਾ ਵੱਜਦਾ ਮਤਲਬ?
ਰੋਡ, ਹਾਈਵੇ ਆ ਬੱਡੂਵਾਲ ਵਾਲਾ ਹਾਈਵੇ ਆ ਜਲੰਧਰ ਵਾਲਾ, ਬੱਡੂਵਾਲ ਰੋਡ।
ਠੀਕ ਠੀਕ। ਤੇ ਕੀ ਕੀ ਹੁੰਦਾ ਤੁਹਾਡੇ ਕੋਲੇ?
ਬਸ ਗੁੜ ਤੇ ਸ਼ੱਕਰ ਬਸ, ਘਰ ਦੀ ਪਿਓਰ।
ਘਰ ਦੀ? ਠੀਕ।